ਆਗਾਮੀ ਆਉਣ ਵਾਲੇ ਬਸੰਤ ਪੰਚਮੀ ਦੇ ਤਿਉਹਾਰ ਦੇ ਮੱਦੇਨਜ਼ਰ ਪਤੰਗਬਾਜ਼ੀ ਨੂੰ ਲੈ ਕੇ ਜਿੱਥੇ ਕਿ ਪੁਲਿਸ ਇੱਕ ਤਰਫ ਚੌਕਸ ਨਜ਼ਰ ਆ ਰਹੀ ਹੈ, ਸੁਚੇਤ ਨਜ਼ਰ ਆ ਰਹੀ ਹੈ ਅਤੇ ਲਗਾਤਾਰ ਚਾਈਨਾ ਡੋਰ ਵੇਚਣ ਵਾਲਿਆਂ ਦੇ ਉੱਤੇ ਕਾਰਵਾਈ ਕਰਦੇ ਹੋਏ ਨਜ਼ਰ ਆ ਰਹੀ ਹੈ। ਅਜਿਹੀ ਇੱਕ ਕਾਰਵਾਈ ਦੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ Special D G P Law and Order Arpit Shukla ਦੀ ਅਗਵਾਈ ਹੇਠ ਅੱਜ ਡੀਐਸਪੀ ਦਾਖਾ ਵਰਿੰਦਰ ਖੋਸਾ ਵੱਲੋਂ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਗਈ। ਗਿਆਰਾਂ ਚਾਈਨਾ ਡੋਰ ਦੇ ਗੱਟੂਆਂ ਦੇ ਸਮੇਤ ਇੱਕ ਦੁਕਾਨਦਾਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਡੀਐਸਪੀ ਦਾਖਾ ਅਤੇ ਨਾਲ ਹੀ ਜੋ ਕਾਮਯਾਬੀ ਉਹਨਾਂ ਨੂੰ ਹਾਸਿਲ ਹੋਈ ਹੈ, ਗਿਆਰਾਂ ਚਾਈਨਾ ਡੋਰ ਦੇ ਗੱਟੂ ਜੋ ਨੇ ਉਹ ਬਰਾਮਦ ਕੀਤੇ ਗਏ ਨੇ ਅਤੇ ਨਾਲ ਹੀ ਨਾਲ ਇਸ ਪੂਰੀ ਕਾਰਵਾਈ ਦੇ ਵਿੱਚ ਦੁਕਾਨਦਾਰ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਤਾਂ ਪੁਲਿਸ ਲਗਾਤਾਰ ਇਸ ਗੱਲ ਦੀ ਕੋਸ਼ਿਸ਼ ਦੇ ਵਿੱਚ ਲੱਗੀ ਹੋਈ ਹੈ ਕਿ ਕੋਈ ਵੀ ਅਜਿਹੀ ਘਟਨਾ ਨਾ ਵਾਪਰੇ, ਅਣਸੁਖਾਵੀ ਘਟਨਾ ਨਾ ਵਾਪਰੇ, ਜਿਸ ਕਾਰਨ ਕਿਸੇ ਘਰ ਦੇ ਵਿੱਚ ਇੰਨਾ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਮਾਤਮ ਦੇਖਣ ਨੂੰ ਮਿਲੇ। ਲੇਕਿਨ ਉੱਥੇ ਹੀ ਇਹ ਕਾਮਯਾਬੀ ਹਾਸਲ ਹੋਈ ਹੈ, ਕਾਰਵਾਈ ਕੀਤੀ ਗਈ ਹੈ, ਦੁਕਾਨਦਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਜੋ ਕਿ ਚਾਈਨਾ ਡੋਰ ਦੇ ਗੱਟੂ ਵੇਚਣ ਦਾ ਕਾਰੋਬਾਰ ਕਰ ਰਿਹਾ ਸੀ। ਤਾਂ ਲਗਾਤਾਰ ਇਸ ਪੂਰੇ ਮਾਮਲੇ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਵੀ ਪਾਬੰਦੀ ਲਗਾਈ ਗਈ ਹੈ ਚਾਈਨਾ ਡੋਰ ਦੇ ਉੱਤੇ, ਚਾਈਨਾ ਡੋਰ ਦੇ ਇਸਤੇਮਾਲ ਦੇ ਉੱਤੇ, ਅਤੇ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਚਾਈਨਾ ਡੋਰ ਵੇਚਣ ਵਾਲੇ ਅਤੇ ਚਾਈਨਾ ਡੋਰ ਨਾਲ ਪਤੰਗ ਉਡਾਉਣ ਵਾਲੇ ਤੇ ਵੀ ਕਾਰਵਾਈ ਕੀਤੀ ਜਾਵੇਗੀ। ਤਾਂ ਉੱਥੇ ਹੀ ਐਸੇ ਗੱਲ ਨੂੰ ਲੈ ਕੇ Special D G P Arpit Shukla Law and Order ਦੀ ਅਗਵਾਈ ਹੇਠ ਡੀਐਸਪੀ ਦਾਖਾ ਨੂੰ ਇਹ ਵੱਡੀ ਕਾਮਯਾਬੀ ਹਾਸਲ ਹੋਈ, ਜਿੱਥੇ ਕਿ ਉਹਨਾਂ ਵੱਲੋਂ ਇਸ ਦੁਕਾਨਦਾਰ ਨੂੰ ਕਾਬੂ ਕੀਤਾ ਗਿਆ ਹੈ ਗਿਆਰਾਂ ਚਾਈਨਾ ਡੋਰ ਦੇ ਗੱਟੂਆਂ ਦੇ ਨਾਲ। ਤਾਂ ਇਸ ਪੂਰੇ ਮਾਮਲੇ ਦੇ ਉੱਤੇ ਡੀਐਸਪੀ ਦਾਖਾ ਵਰਿੰਦਰ ਖੋਸਾ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਹਾਂ।
ਮਾਨਯੋਗ D G P Law and Order Punjab, ਜਿਨ੍ਹਾਂ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ, ਜਿਸ ਵਿੱਚ ਪੂਰੇ ਪੰਜਾਬ ਦੇ ਵਿੱਚ ਅੱਜ ਚਾਈਨਾ ਡੋਰ ਦੇ ਸਬੰਧ ਵਿੱਚ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਸੀ। ਇਸ ਮੁਹਿੰਮ ਦੇ ਤਹਿਤ ਜਦੋਂ ਸਾਡੀ ਸਬ ਡਿਵੀਜ਼ਨ ਦਾਖਾ ਦੇ ਸੁਧਾਰ ਥਾਣੇ ਦੇ ਵਿੱਚ ਹਲਵਾਰਾ ਅ, ਰਾਹ ਤੇ ਦੁਕਾਨਾਂ ਦੀ ਚੈਕਿੰਗ ਹੋ ਰਹੀ ਸੀ, ਤਾਂ ਇੱਥੇ ਇੱਕ ਰਮਨਦੀਪ ਸਿੰਘ, ਜੋ ਕਿ ਲਿੱਤਰ ਪਿੰਡ ਦਾ ਰਹਿਣ ਵਾਲਾ ਵਾ, ਉਸਨੇ ਆਪਣੀ ਦੁਕਾਨ ਤੇ ਚਾਈਨਾ ਡੋਰ ਰੱਖੀ ਹੋਈ ਸੀ, ਜਿਸ ਤੋਂ ਬਾਅਦ ਸਰਚ ਦੇ ਦੌਰਾਨ ਇਸ ਦੀ ਦੁਕਾਨ ਤੋਂ ਗਿਆਰਾਂ ਗੱਟੂ ਚਾਈਨਾ ਡੋਰ ਦੇ ਬਰਾਮਦ ਹੋਏ ਹਨ ਤੇ ਇਸ ਦੇ ਖਿਲਾਫ ਦੋ ਸੌ ਤੇਈ ਬੀਐਨਐਸ ਦੇ ਤਹਿਤ ਇੱਕ ਐਫ ਆਈ ਆਰ ਦਰਜ ਕੀਤੀ ਗਈ ਹੈ। ਮੈਂ ਸਾਰੇ ਦੁਕਾਨਦਾਰਾਂ ਨੂੰ ਤੇ ਆਮ ਲੋਕਾਂ ਨੂੰ ਵੀ ਇਹ ਰਿਕੁਐਸਟ ਕਰੂੰਗਾ ਕਿ ਚਾਈਨਾ ਡੋਰ, ਜੋ ਕਿ ਬਹੁਤ ਹੀ ਘਾਤਕ ਹੈ, ਜਿਸ ਤੇ ਵੱਖ-ਵੱਖ ਟ੍ਰਿਬਿਊਨਲਸ ਵੱਲੋਂ ਵੱਖ-ਵੱਖ ਸਮੇਂ ਤੇ ਸਰਕਾਰ ਵੱਲੋਂ ਪਾਬੰਦੀ ਲਗਾਈ ਜਾਂਦੀ ਹੈ। ਕਈ ਇਨਸੀਡੈਂਟ ਜਿਸ ਵਿੱਚ ਜਾਨੀ ਅ, ਨੁਕਸਾਨ ਈਵਨ ਇਨਸਾਨਾਂ ਦਾ ਜਾਂ ਜਾਨਵਰਾਂ ਦਾ ਵੀ ਹੁੰਦਾ ਵਾ। ਸੋ ਸਾਨੂੰ ਆਪਣੀਆਂ ਰਵਾਇਤੀ ਡੋਰਾਂ ਦਾ ਦੀ ਵਰਤੋਂ ਕਰਨੀ ਚਾਹੀਦੀ ਹੈ ਤੇ ਚਾਈਨਾ ਡੋਰ ਤੋਂ ਪਰਹੇਜ਼ ਕਰਨਾ ਚਾਹੀਦਾ, ਤਾਂ ਕਿ ਅਸੀਂ ਆਸ-ਪਾਸ ਆਮ ਜਨਜੀਵਨ ਜੋ ਪ੍ਰਭਾਵਿਤ ਹੋ ਰਿਹਾ ਵਾ, ਉਸ ਚੀਜ਼ ਨੂੰ ਬਚਾ ਸਕੀਏ। ਮਾਨਯੋਗ D G P Law and Order Punjab, ਜਿਨ੍ਹਾਂ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ, ਜਿਸ ਵਿੱਚ ਪੂਰੇ ਪੰਜਾਬ ਦੇ ਵਿੱਚ ਅੱਜ ਚਾਈਨਾ ਡੋਰ ਦੇ ਸਬੰਧ ਵਿੱਚ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਸੀ। ਇਸ ਮੁਹਿੰਮ ਦੇ ਤਹਿਤ ਜਦੋਂ ਸਾਡੀ ਸਬ ਡਿਵੀਜ਼ਨ ਦਾਖਾ ਦੇ ਸੁਧਾਰ ਥਾਣੇ ਦੇ ਵਿੱਚ ਹਲਵਾਰਾ ਰਾਹ ਤੇ ਦੁਕਾਨਾਂ ਦੀ ਚੈਕਿੰਗ ਹੋ ਰਹੀ ਸੀ ਤਾਂ ਇੱਥੇ ਇੱਕ ਰਮਨਦੀਪ ਸਿੰਘ, ਜੋ ਕਿ ਲਿੱਤਰ ਪਿੰਡ ਦਾ ਰਹਿਣ ਵਾਲਾ ਵਾ, ਉਸਨੇ ਆਪਣੀ ਦੁਕਾਨ ਤੇ ਚਾਈਨਾ ਡੋਰ ਰੱਖੀ ਹੋਈ ਸੀ, ਜਿਸ ਤੋਂ ਬਾਅਦ ਸਰਚ ਦੇ ਦੌਰਾਨ ਇਸ ਦੀ ਦੁਕਾਨ ਤੋਂ ਗਿਆਰਾਂ ਗੱਟੂ ਚਾਈਨਾ ਡੋਰ ਦੇ ਬਰਾਮਦ ਹੋਏ ਹਨ ਤੇ ਇਸ ਦੇ ਖਿਲਾਫ ਦੋ ਸੌ ਤੇਈ ਬੀਐਨਐਸ ਦੇ ਤਹਿਤ ਇੱਕ ਐਫ ਆਈ ਆਰ ਦਰਜ ਕੀਤੀ ਗਈ ਹੈ। ਮੈਂ ਸਾਰੇ ਦੁਕਾਨਦਾਰਾਂ ਨੂੰ ਵੀ ਤੇ ਆਮ ਲੋਕਾਂ ਨੂੰ ਵੀ ਇਹ ਰਿਕੁਐਸਟ ਕਰੂੰਗਾ ਕਿ ਚਾਈਨਾ ਡੋਰ ਜੋ ਕਿ ਬਹੁਤ ਹੀ ਘਾਤਕ ਹੈ, ਜਿਸ ਤੇ ਵੱਖ-ਵੱਖ ਟ੍ਰਿਬਿਊਨਲਸ ਵੱਲੋਂ ਵੱਖ-ਵੱਖ ਸਮੇਂ ਤੇ ਸਰਕਾਰ ਵੱਲੋਂ ਪਾਬੰਦੀ ਲਗਾਈ ਜਾਂਦੀ ਹੈ। ਕਈ ਇਨਸੀਡੈਂਟ ਜਿਸ ਵਿੱਚ ਜਾਨੀ ਨੁਕਸਾਨ ਈਵਨ ਇਨਸਾਨਾਂ ਦਾ ਜਾਂ ਜਾਨਵਰਾਂ ਦਾ ਵੀ ਹੁੰਦਾ ਵਾ। ਸੋ ਸਾਨੂੰ ਆਪਣੀਆਂ ਰਵਾਇਤੀ ਡੋਰਾਂ ਦਾ ਦੀ ਵਰਤੋਂ ਕਰਨੀ ਚਾਹੀਦੀ ਹੈ ਤੇ ਚਾਈਨਾ ਡੋਰ ਤੋਂ ਪਰਹੇਜ਼ ਕਰਨਾ ਚਾਹੀਦਾ ਤਾਂ ਕਿ ਅਸੀਂ ਆਸ-ਪਾਸ ਆਮ ਜਨਜੀਵਨ ਜੋ ਪ੍ਰਭਾਵਿਤ ਹੋ ਰਿਹਾ ਵਾ, ਉਸ ਚੀਜ਼ ਨੂੰ ਬਚਾ ਸਕੀਏ। ਮਾਨਯੋਗ D G P law and order Punjab, ਜਿਨ੍ਹਾਂ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ, ਜਿਸ ਵਿੱਚ ਪੂਰੇ ਪੰਜਾਬ ਦੇ ਵਿੱਚ ਅੱਜ ਚਾਈਨਾ ਡੋਰ ਦੇ ਸਬੰਧ ਵਿੱਚ ਦੁਕਾਨਾਂ ਦੇ ਚੈਕਿੰਗ ਕੀਤੀ ਗਈ ਸੀ। ਇਸ ਮੁਹਿੰਮ ਦੇ ਤਹਿਤ ਜਦੋਂ ਸਾਡੀ ਸਬ ਡਿਵੀਜ਼ਨ ਦਾਖਾ ਦੇ ਸੁਧਾਰ ਥਾਣੇ ਦੇ ਵਿੱਚ ਹਲਵਾਰਾ ਰਾਹ ਤੇ ਦੁਕਾਨਾਂ ਦੀ ਚੈਕਿੰਗ ਹੋ ਰਹੀ ਸੀ ਤਾਂ ਇੱਥੇ ਇੱਕ ਰਮਨਦੀਪ ਸਿੰਘ, ਜੋ ਕਿ ਲਿੱਤਰ ਪਿੰਡ ਦਾ ਰਹਿਣ ਵਾਲਾ ਵਾ, ਉਸਨੇ ਆਪਣੀ ਦੁਕਾਨ ਤੇ ਚਾਈਨਾ ਡੋਰ ਰੱਖੀ ਹੋਈ ਸੀ, ਜਿਸ ਤੋਂ ਬਾਅਦ ਸਰਚ ਦੇ ਦੌਰਾਨ ਇਸ ਦੀ ਦੁਕਾਨ ਤੋਂ ਗਿਆਰਾਂ ਗੱਟੂ ਚਾਈਨਾ ਡੋਰ ਦੇ ਬਰਾਮਦ ਹੋਏ ਹਨ ਤੇ ਇਸ ਦੇ ਖਿਲਾਫ ਦੋ ਸੌ ਤੇਈ ਬੀਐਨਐਸ ਦੇ ਤਹਿਤ ਇੱਕ ਐਫ ਆਈ ਆਰ ਦਰਜ ਕੀਤੀ ਗਈ ਹੈ। ਮੈਂ ਸਾਰੇ ਦੁਕਾਨਦਾਰਾਂ ਨੂੰ ਵੀ ਤੇ ਆਮ ਲੋਕਾਂ ਨੂੰ ਵੀ ਇਹ ਰਿਕੁਐਸਟ ਕਰੂੰਗਾ ਕਿ ਚਾਈਨਾ ਡੋਰ ਜੋ ਕਿ ਬਹੁਤ ਹੀ ਘਾਤਕ ਹੈ, ਜਿਸ ਤੇ ਵੱਖ-ਵੱਖ ਟ੍ਰਿਬਿਊਨਲਸ ਵੱਲੋਂ ਵੱਖ-ਵੱਖ ਸਮੇਂ ਤੇ ਸਰਕਾਰ ਵੱਲੋਂ ਪਾਬੰਦੀ ਲਗਾਈ ਜਾਂਦੀ ਹੈ। ਕਈ ਇਨਸੀਡੈਂਟ ਜਿਸ ਵਿੱਚ ਜਾਨੀ ਨੁਕਸਾਨ ਈਵਨ ਇਨਸਾਨਾਂ ਦਾ ਜਾਂ ਜਾਨਵਰਾਂ ਦਾ ਵੀ ਹੁੰਦਾ ਵਾ। ਸੋ ਸਾਨੂੰ ਆਪਣੀਆਂ ਰਵਾਇਤੀ ਡੋਰਾਂ ਦਾ ਦੀ ਵਰਤੋਂ ਕਰਨੀ ਚਾਹੀਦੀ ਹੈ ਤੇ ਚਾਈਨਾ ਡੋਰ ਤੋਂ ਪਰਹੇਜ਼ ਕਰਨਾ ਚਾਹੀਦਾ ਤਾਂ ਕਿ ਅਸੀਂ ਆਸ-ਪਾਸ ਆਮ ਜਨਜੀਵਨ ਜੋ ਪ੍ਰਭਾਵਿਤ ਹੋ ਰਿਹਾ ਵਾ, ਉਸ ਚੀਜ਼ ਨੂੰ ਬਚਾ ਸਕੀਏ।